ਇਸ ਵੇਲੇ ਦੀ ਵੱਡੀ ਖਬਰ tarn taran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਘਰ ਪਰਤਦੇ ਸਮੇਂ ਡਰਾਈਵਰ ਦਾ ਕਤਲ ਹੋ ਗਿਆ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਰੋਡਵੇਜ਼ ਵਿੱਚ ਬਤੌਰ ਡਰਾਈਵਰ ਤੈਨਾਤ ਸ਼ਖਸ ਦਾ ਘਰ ਪਰਤਦੇ ਸਮੇਂ ਅਣਪਛਾਤਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਿੰਦੇ ਹਾਂ ਕਿ ਗੁਰਪ੍ਰੀਤ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਸੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਹ ਪਿੰਡ ਕੜੱਕਾ, ਜੋ ਪੰਜਾਬ ਰੋਡਵੇਜ਼ tarn taran ਵਿਖੇ ਬਤੌਰ ਡਰਾਈਵਰ ਤੈਨਾਤ ਹੈ, ਜਦੋਂ ਡਿਊਟੀ ਤੋਂ ਬਾਅਦ ਆਪਣੇ ਘਰ ਦੇ ਸ਼ਾਮ ਵਾਪਸ ਪਰਤਿਆ ਸੀ ਤਾਂ ਪਿੰਡ ਕੋਟ ਮੁਹੰਮਦ ਖਾਂ ਤੋਂ ਜਾਮਾਰਾਏ ਪਿੰਡ ਨਜ਼ਦੀਕ ਖੂਨ ਨਾਲ ਲਥਪਥ ਉਸ ਦੀ ਲਾਸ਼ ਸੜਕ ਕਿਨਾਰੇ ਪਈ ਹੋਈ ਸੀ, ਜਿਸ ਨੂੰ ਵੇਖ ਕੇ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਇਸ ਸੂਚਨਾ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਲਾਸ਼ ਦੇ ਨੇੜੇ ਉਸ ਦਾ ਮੋਟਰਸਾਈਕਲ ਖੜਾ ਹੈ ਅਤੇ ਮ੍ਰਿਤਕ ਦੇ ਸਰੀਰ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਕਈ ਵਾਰ ਕੀਤੇ ਜਾਣ ਤੋਂ ਬਾਅਦ ਕਾਫੀ ਜ਼ਿਆਦਾ ਖੂਨ ਵਹਿ ਚੁੱਕਾ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੂਤਰਾਂ ਦੇ ਮੁਤਾਬਕ ਇਹ ਕਤਲ ਲੁੱਟ ਖੋਹ ਦੀ ਨੀਅਤ ਨਾਲ ਕੀਤਾ ਗਿਆ ਹੋ ਸਕਦਾ ਹੈ। ਫਿਲਹਾਲ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਇਸ ਪੂਰੇ ਮਾਮਲੇ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਲੁੱਟ ਖੋਹ ਦੇ ਮਾਮਲੇ ਵੱਧ ਰਹੇ ਨੇ ਔਰ ਅ, ਲੁੱਟ ਖੋਹ ਦੇ ਚੱਕਰ ਦੇ ਵਿੱਚ ਕਿਸੇ ਦਾ ਕਤਲ ਕਰਨਾ ਵੀ ਆਮ ਜਿਹੀ ਗੱਲ ਬਣ ਗਈ ਹੈ। ਅਜਿਹੇ ਮਾਮਲੇ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਦੇ ਕਾਨੂੰਨ ਵਿਵਸਥਾ ਜੋ ਵਿਗੜਦੀ ਜਾ ਰਹੀ ਹੈ, ਉਸ ਦੇ ਉੱਤੇ ਕਈ ਸਵਾਲ ਖੜੇ ਕਰਦੇ ਨੇ। ਸੂਤਰਾਂ ਦੇ ਅਨੁਸਾਰ ਲੁੱਟ ਖੋਹ ਦੀ ਨੀਅਤ ਦੇ ਨਾਲ ਇਹ ਕਤਲ ਕੀਤਾ ਹੋ ਸਕਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਮ੍ਰਿਤਕ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਤਿੰਨ ਛੋਟੇ ਬੱਚੇ, ਪਤਨੀ ਅਤੇ ਮਾਤਾ ਨੂੰ ਛੱਡ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ ਤੇ ਨਾਲ ਦੇ ਨਾਲ ਪੁਲਿਸ ਕੀ ਕੁਝ ਆਖ ਰਹੀ ਹੈ, ਆਓ ਸੁਣਦੇ ਹਾਂ।
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਅੱਜ?
ਅਸੀਂ tarn taran ਤੋਂ ਆਉਣ ਡਏ ਆ ਜੀ, ਤੇ ਇੱਥੇ ਅਸੀਂ ਵੇਖਿਆ ਇੱਕ ਮੋਟਰਸਾਈਕਲ ਡਿੱਗਾ ਤੇ ਬਾਬੇ ਭੰਡਾਰੀ ਦੀ ਜਗ੍ਹਾ ਲਾਗੇ, ਤੇ ਅਸੀਂ ਰੋਕ ਕੇ ਵੇਖਿਆ ਤੇ ਲਾਗੇ ਇੱਕ ਬੰਦਾ ਪਿਆ ਵਾ। ਅਸੀਂ ਤਾਂ ਕਿਹਾ ਵੀ ਵੈਸੇ ਚਲੋ ਕਿਤੇ ਕਿਤੇ ਡਿੱਗ ਪਿਆ ਹੋਊਗਾ, ਤੇ ਉਹ ਉਦੋਂ ਮਤਲਬ ਵੀ ਉਹਦੀ ਅਹ, ਅਹ, ਜਿਸ ਤਰ੍ਹਾਂ ਦੰਦਲ ਪਈ ਸੀਗੀ ਤੇ ਸਾਹ ਬੜੇ ਔਖੇ ਔਖੇ ਆਉਣ ਡਏ ਸੀਗੇ। ਅਸੀਂ ਆਪਣੀ ਗੱਡੀ ਚੋਂ ਪਾਣੀ ਪੂਣੀ ਕੱਢਿਆ, ਪਾਇਆ, ਉਹਦੀ ਦੰਦਲ ਵੀ ਤੋੜੀ। ਉਹ ਮੁੜ ਕੇ ਸਾਡੇ ਹੱਥਾਂ ਦੇ ਵਿੱਚ ਹੀ ਦਮ ਤੋੜ ਗਿਆ। ਲਾਗੇ ਅਸੀਂ ਗੁਰਦੁਆਰੇ ਵਾਲੇ ਅਹ, ਸਿੰਘ ਸੀ, ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਵੀ ਆਏ ਬਾਹਰ। ਮੁੜ ਕੇ ਫਿਰ ਅਸੀਂ ਉਹਦਾ ਮੋਬਾਈਲ ਕੱਢ ਕੇ ਵੀ ਸ਼ਾਇਦ ਇਹਦੇ ਆਪਣਾ ਕਰੀਏ ਅਮ, ਪਰਿਵਾਰ ਨੂੰ ਟੈਲੀਫੋਨ, ਉਹਨੂੰ ਲੌਕ ਲੱਗਾ ਸੀਗਾ। ਫਿਰ ਮਗਰੋਂ ਉਹਦਾ ਆਇਡੈਂਟੀ ਕਾਰਡ ਮਿਲ ਪਿਆ, ਆਪਣਾ ਆਧਾਰ ਕਾਰਡ ਮਿਲ ਗਿਆ।
ਉਹ ਤੋਂ ਪਤਾ ਲੱਗਾ। ਫਿਰ ਅਸੀਂ ਟ- ਐਂਬੂਲੈਂਸ ਨੂੰ ਟੈਲੀਫੋਨ ਕੀਤਾ, ਥਾਣੇ ਟੈਲੀਫੋਨ ਕੀਤਾ, ਸਾਰਿਆਂ ਨੂੰ ਕੀਤਾ ਤੇ ਉਹਨਾਂ ਚਿਰ ਨੂੰ ਫਿਰ ਉਹਦੇ ਪ- ਪਰਿਵਾਰਕ ਮੈਂਬਰਾਂ ਦਾ ਪਤਾ ਲੱਗ ਗਿਆ, ਆ ਗਏ। ਉਹਨਾਂ ਚਿਰ ਨੂੰ ਉਹਦੀ ਜਿਹੜੀ ਆ ਡੈਥ ਹੋ ਚੁੱਕੀ।
ਡੈਥ ਹੋ ਗਈ।
ਹਾਂਜੀ ਅੰਕਲ ਜੀ, ਕੀ ਗੱਲਬਾਤ ਹੋਈ? ਕੀ ਨਾਂ ਤੁਹਾਡਾ ਜੀ?
ਸਤਨਾਮ ਸਿੰਘ ਸਾਹਿਬ ਜੀ।
ਕਿਹੜਾ ਪਿੰਡ ਜੀ?
ਕੋਈ ਘੜਕਾ ਜੀ।
ਕੀ ਗੱਲਬਾਤ ਹੋਈ ਆ ਜੀ?
ਸਰ, ਸਾਨੂੰ ਤੇ ਇਸ ਤਰ੍ਹਾਂ ਫੋਨ ਕਿਸੇ ਨੇ ਕੀਤਾ ਵੀ ਘੜਕੇ ਦਾ ਮੁੰਡਾ ਆ, ਗੱਲਬਾਤ ਹੋ ਗਈ ਆ ਤੇ ਉੱਥੇ ਇੰਸੀਡੈਂਟ ਹੋ ਗਿਆ, ਕੀ ਗੱਲ ਹੋਈ ਆ? ਅਸੀਂ ਜਦੋਂ ਆਏ ਤੇ ਇਹਦੇ ਵੇਖਿਆ ਤੇ ਦਿਲ ਦੇ ਵਿੱਚ ਛੁਰੀਆਂ ਵੱਜੀਆਂ।
ਕੀ ਨਾਂ ਜਿਹਦੇ ਛੁਰੀਆਂ ਵੱਜੀਆਂ?
ਤੇ ਮੰਗਾ ਮੰਗਾ ਦੇ ਸਿੱਧੇ ਨਾਂ ਦਾ ਪਤਾ ਨਹੀਂ ਜੀ। ਰੋਡਵੇਜ਼ ਦੇ ਵਿੱਚ ਡਰਾਈਵਰੀ ਕਰਦਾ ਇਹ, ਪੰਜਾਬ ਰੋਡਵੇਜ਼ ਜੀ।
ਹਾਂ।
ਉੱਥੇ ਬੱਸ ਲਾ ਕੇ ਫਿਰ ਸਿੱਧਾ ਕਿਤੇ ਇਹਨੂੰ ਆਉਣ ਡਿਆ ਤੇ ਇੱਥੇ ਆਣ ਕੇ ਆਹ ਕੰਮ ਹੋ ਗਿਆ।
ਕੀ ਕੰਮ ਹੋਇਆ?
ਤੇ ਇਹੋ ਦ- ਕਰਜ਼ਾਂ ਵੱਜੀਆਂ ਤੇ ਇਹਦੀ ਮੌਕੇ ਤੇ ਮੌਤ ਹੋਈ ਆ ਜੀ।
ਕਿਹੜੀ ਜਗ੍ਹਾ ਜੇ?
ਆਹ ਕੋਟ ਆ ਪਿੰਡ ਪੈਂਦਾ ਜੀ।
ਕੀ ਕੀ ਲੱਗਦਾ ਤੁਹਾਨੂੰ?
ਸਾਨੂੰ ਇਹੋ ਲੱਗਦਾ ਵੀ ਸਾਨੂੰ ਪਹਿਲੋਂ ਇਹ ਸਾਡੇ ਤੇ ਇਹਦੇ ਭਰਾ ਤੇ ਦੇ ਮੇਰੇ ਤੇ ਇਹਨਾਂ ਕਪੂਰਥਲੇ ਜ਼ਿਲ੍ਹੇ ਦੇ ਨਜਾਇਜ਼ ਪਰਚਾ ਕਰਾਤਾ ਜੀ। ਇਹ ਤੇ ਉਹ ਤਿੰਨ ਸੌ ਦੋ ਦਾ ਰਾਜੀਨਾਮਾ ਕਰ ਲਓ। ਜੋ ਇਹਦੇ ਡੈਡੀ ਅੱਜ ਤੋਂ ਚਾਰ ਪੰਜ ਸਾਲ ਪਹਿਲੋਂ ਘੜਕੇ ਵਾਲੀ ਪੰਚਾਇਤ ਮਨਦੀਪ ਸਿੰਘ ਨੇ ਇਹਦੀ ਮੌਤ ਕਰਤੀ ਸੀ ਇਹਦੇ ਡੈਡੀ ਦੀ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਆ ਵੀ ਉਹ ਜਿਹੜੇ ਕਾਤਲ ਨੰਗੇ ਹੋਣੇ ਚਾਹੀਦੇ ਆ। ਤੇ ਮਨਦੀਪ ਨੇ ਜਦੋਂ ਇਹਦਾ ਪਿਓ ਮਾਰਿਆ ਤੇ ਇਹਨਾਂ ਮੁੜ ਕੇ ਸਾਨੂੰ ਆਖਿਆ ਜੇ ਨਹੀਂ ਰਾਜੀਨਾਮਾ ਕਰਦਾ ਤੇ ਅਸੀਂ ਤੁਹਾਡਾ ਫੇਰ ਬੰਦਾ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ?
ਸਾਨੂੰ ਕੀ ਸ਼ੱਕ, ਸਾਨੂੰ ਉਹਨਾਂ ਦੇ, ਹੋਰ ਸਾਡਾ ਕਿਸੇ ਨਾਲ ਵੈਰ ਨਹੀਂ, ਦੁੱਖ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਸਰ, ਇੱਥੇ ਅੱਜ ਤੁਸੀਂ ਪਹੁੰਚੇ ਜੇ ਐਸਐਚਓ ਸਾਹਿਬ, ਕੀ ਵਾਰਦਾਤ ਹੋਈ ਜੀ ਇੱਥੇ?
ਇੱਥੇ ਅੱਜ ਇੱਕ ਮੌਕੇ ਤੇ ਆਏ ਆ ਜੀ। ਇੱਥੇ ਸਾਨੂੰ ਮੈਸੇਜ ਆਇਆ ਸੀ ਵੀ ਇੱਥੇ ਕਿਸੇ ਦਾ ਜਿਹੜਾ ਵਾ ਮਰਡਰ ਹੋ ਗਿਆ ਵਾ। ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਬੰਦਾ ਇੱਕ ਜਿਹੜਾ ਵਾ ਕਿਰਚ ਵੱਜੀ ਸੀ ਉਹਦੇ ਤੇ ਉਹ ਮ੍ਰਿਤਕ ਪਿਆ ਸੀਗਾ। ਠੀਕ ਆ, ਇੱਥੇ ਮੌਕੇ ਤੇ ਪਹੁੰਚ ਕੇ ਹੁਣ ਜਿਹੜੀ ਆ ਤਸਦੀਕ ਕਰ ਰਹੇ ਆ, ਜੋ ਵੀ ਹਾਲਾਤ ਪਾਏ ਗਏ ਉਹਦੇ ਮੁਤਾਬਕ ਜਿਹੜੀ ਕਾਰਵਾਈ ਅ, ਅਮਲ 'ਚ ਲਿਆਂਦੀ ਜਾਊ।
ਪਰਿਵਾਰ ਵੱਲੋਂ ਤੇ ਇੱਕ ਤੱਕ ਨਾਂ ਲਿਆ ਜਾ ਰਿਹਾ ਵੀ ਸਾਨੂੰ ਇਹਨੇ ਧਮਕੀਆਂ ਦਿੱਤੀਆਂ ਸੀਗੀਆਂ।
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਇਹ ਤਫਤੀਸ਼ ਕਰ ਰਹੇ ਆ। ਤਫਤੀਸ਼ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।